YouTube channel Gagga Raisar ਤੇ ਇੱਕ ਸ਼ੌਂਕ kabootarbazi ਦਾ ਫੇਸਬੁੱਕ ਦੇਖਣ ਵਾਲੇ ਸਾਰੇ ਸੱਜਣਾ ਮਿੱਤਰਾਂ ਨੂੰ ਜੀ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਦਿਲ ਦੀਆਂ ਗੱਲਾਂ ਦਾ ਭਾਗ ਲੈ ਕੇ ਆਏ ਅੱਠਵਾਂ। ਉਮੀਦ ਕਰਦੇ ਹਾਂ ਜਿਵੇਂ ਆਪਾਂ ਨੂੰ ਪਹਿਲੇ ਸੱਤ ਭਾਗਾਂ ਦੇ ਵਿੱਚ ਪਿਆਰ ਮਿਲਿਆ, ਅੱਠਵੇਂ ਨੂੰ ਵੀ ਤੁਸੀਂ ਐਂ ਪਿਆਰ ਕਰੋਗੇ। ਤੇ ਅੱਜ ਆਪਾਂ ਕੁਝ ਕੁ ਜਾਣਕਾਰੀ ਦੇਣੀ ਆ ਜੋ ਕਬੂਤਰੀਆਂ ਜਾਂ ਕਬੂਤਰ ਆਂਡੇ ਨਹੀਂ ਧਰਾਉਂਦੇ। ਵੈਸੇ ਬਹੁਤ ਬੰਦੇ ਹੱਲ ਕਰਦੇ ਨੇ, ਕੀਤੇ ਵੀ ਨੇ, ਹੋ ਵੀ ਜਾਂਦਾ ਤੇ ਕਈਆਂ ਦਾ ਨਹੀਂ ਵੀ ਹੁੰਦਾ। ਪਰ ਅੱਜ ਆਪਾਂ ਕਿਸੇ ਦੀ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਜਿਹੜੀ ਉਹ ਦੇਵਾਂਗੇ। ਇਹਦੇ ਵਿੱਚ ਆਪਣਾ ਕੋਈ ਲੱਲਾ ਖੱਖਾ ਨਹੀਂ ਵੀ ਆਪਾਂ ਕਹਿ ਦਈਏ ਵੀ ਹਾਂ ਇਹ ਮੈਂ ਦੱਸ ਰਿਹਾ ਜਾਂ ਮੇਰੇ ਵੱਲੋਂ ਆ, ਕਿਉਂਕਿ ਬਹੁਤ ਭਰਾਵਾਂ ਨੇ ਨਾ ਇੰਟਰਵਿਊ ਜਿਹੜੀ ਗੌਰ ਨਾਲ ਉਹ ਸੁਣੀ ਨਹੀਂ ਸੀ। ਤੇ ਆਪਾਂ ਦੁਬਾਰੇ ਵੀ ਕਰਾਂਗੇ ਇੰਟਰਵਿਊ, ਬਾਈ ਨਾਲ ਗੱਲ ਵੀ ਆਪਣੀ ਹੋਈ ਵੀ ਹੈ। ਤੇ ਉਦੋਂ ਪਹਿਲਾਂ ਮੈਂ ਸਾਰੇ ਭਰਾਵਾਂ ਨੂੰ ਇੱਕ ਅਰਜ਼ ਬੇਨਤੀ ਕਰਦਾ ਵੀ ਲਾਇਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। YouTube ਵਾਲੀ WhatsApp 'ਤੇ ਕਰ ਦਿਆ ਕਰੋ, Facebook ਵਾਲੀ Facebook ਵਾਲੇ ਗਰੁੱਪਾਂ 'ਚ ਕਰ ਦਿਆ ਕਰੋ, ਤੇ ਇੰਨਾ ਹੀ ਤੁਹਾਡਾ ਧੰਨਵਾਦ ਹੋਊਗਾ। ਤੇ ਬਾਕੀ ਇੱਕ ਹੋਰ ਗੱਲ ਕਰਦੇ ਆਂ ਵੀ ਬਹੁਤੇ ਭਰਾ ਮੈਨੂੰ ਫੋਨ ਲਾ ਰਹੇ ਆ ਵੀ ਬਾਈ ਤੂੰ ਇੰਟਰਵਿਊਆਂ ਨਹੀਂ ਕਰਦਾ ਜਾਂ ਕਿਵੇਂ, ਹੈ ਨਾ। ਪਹਿਲੀ ਗੱਲ ਤਾਂ ਮੈਂ ਸਾਰਿਆਂ ਨੂੰ ਇਹ ਦੱਸ ਦਿੰਦਾ ਵੀ ਕਿਉਂਕਿ ਹਰੇਕ ਦੀ ਅੱਡੋ ਅੱਡ ਮਜਬੂਰੀ ਹੁੰਦੀ ਆ, ਮੇਰੀ ਮਜਬੂਰੀ ਆ ਕੋਈ, ਤੇ ਕੁਛ ਮਜਬੂਰੀ ਪਰਿਵਾਰ ਬੰਨੀ ਹੋਈ ਆ, ਕੁਛ ਆਪਦੇ ਜਿਹੜੀ ਆਪਦੇ ਖਰਚੇ ਕਰਨੀ ਹੋਵੇ, ਦੋ ਮਜਬੂਰੀਆਂ ਨੇ, ਇੱਕ ਹੋਵੇ ਤਾਂ ਸਰ ਜਾਵੇ, ਹੈ ਨਾ। ਤੇ ਉਹਦੇ ਕਰਕੇ ਨਹੀਂ ਕਰ ਰਹੇ, ਹੋਰ ਆਪਣਾ ਕੋਈ ਗਿਲਾ ਸ਼ਿਕਵਾ ਨਹੀਂ, ਕੋਈ ਹੋਰ ਨਹੀਂ, ਹੈ ਨਾ। ਪਹਿਲਾਂ ਇਰਾਦਾ ਮੇਰਾ ਹੈ ਵੀ ਨਹੀਂ ਸੀ ਕਰਨ ਦਾ, ਪਰ ਹੁਣ ਕਰਾਂਗੇ ਪਹਿਲ ਦੇ ਆਧਾਰ 'ਤੇ ਉਹਨਾਂ ਦੀ ਜਿਨ੍ਹਾਂ ਨੂੰ ਆਪਾਂ ਨੂੰ ਕਿਹਾ ਵਾ, ਉਹ ਹੁਣ ਉਹ ਹੁਣ ਕਰਨ ਵੀ ਕੀ, ਜਿਨ੍ਹਾਂ ਦਾ ਆਪਾਂ ਨੂੰ ਹੀ ਕਿਹਾ ਵਾ, ਜਿਨ੍ਹਾਂ ਨੇ ਕਿਹਾ ਵਾ ਵੀ ਕਰਾਉਣੀਆਂ ਹੀ ਤੈਥੋਂ ਸੀ ਤੇ ਕਰਾਉਣੀਆਂ ਵੀ ਤੈਥੋਂ ਹੀ ਆ, ਹੈ ਨਾ। ਹੁਣ ਕਰਨ ਲੱਗਾਂਗੇ ਥੋੜ੍ਹੇ ਦਿਨਾਂ ਤੱਕ। ਤੇ ਵਿੱਚ ਭਰਾਵਾਂ ਦੇ ਫੋਨ ਆਏ ਸੀਗੇ, ਮੈਸੇਜ ਆਉਂਦੇ ਆ ਵੀ ਬਾਈ ਜੇ ਕੋਈ ਪੈਸਿਆਂ ਦੀ ਲੋੜ ਆ ਸਾਨੂੰ ਦੱਸ, ਤੇ ਅਸੀਂ ਤੈਨੂੰ ਪਾਉਣੇ ਆ, ਅਸੀਂ ਤੇਰੀ ਮਦਦ ਕਰਦੇ ਆ, ਕੋਈ ਚੱਕਰ ਨਹੀਂ, ਹੈ ਨਾ। ਕਿਉਂਕਿ ਸਾਰਿਆਂ ਨੂੰ ਪਤਾ ਹੀ ਆ ਵੀ ਬਾਪੂ ਦੇ ਸਿਰ 'ਤੇ ਗੱਲਾਂ ਹੋਰ ਹੁੰਦੀਆਂ, ਮੰਗਣੇ ਬਹੁਤ ਸੌਖੇ ਆ, ਬਾਪੂ ਦੀ ਜੇਬ 'ਚੋਂ ਕੱਢ ਕੇ ਲੈ ਜਾਣੇ ਬਹੁਤ ਸੌਖੇ ਆ, ਜਦੋਂ ਆਪਦੇ 'ਤੇ ਪੈ ਜਾਂਦੀ ਆ ਨਾ ਉਦੋਂ ਪਤਾ ਲੱਗਦਾ ਹੈ ਨਾ ਬੰਦੇ ਨੂੰ ਕਬੀਲਦਾਰੀ ਦਾ, ਖਰਚੇ ਦਾ ਵੀ ਕਿਵੇਂ ਤੋਰਨਾ, ਘਰ ਦਾ ਗੁਜ਼ਾਰਾ ਕਿਵੇਂ ਚਲਾਉਣਾ ਜਾਂ ਕਿਵੇਂ ਆਪਾਂ ਸਮਾਨ ਲਿਆਉਣਾ, ਕੀ ਕਰਨਾ, ਹੈ ਨਾ। ਤੇ ਮੈਂ ਉਹਨਾਂ ਭਰਾਵਾਂ ਨੂੰ ਵੀ ਇੱਕ ਅਰਜ਼ ਬੇਨਤੀ ਕਰਦਾ, ਗੁਜ਼ਾਰਿਸ਼ ਵੀ ਮੈਂ ਬੁੱਕਲ 'ਚ ਲੱਡੂ ਨਾ ਅੱਜ ਤੱਕ ਭੰਨਿਆ ਤੇ ਨਾ ਮੈਂ ਭੰਨਾਂ, ਹੈ ਨਾ। ਜੇ ਕਿਸੇ ਤੋਂ ਲਊਂ ਜਾਂ ਕੋਈ ਦਊਗਾ, ਮੈਂ ਸ਼ਰੇਆਮ ਹੀ ਦੱਸੂੰਗਾ ਵੀ ਆਹ ਬੰਦੇ ਨੇ ਮੈਂ ਭਾਈ ਮੈਨੂੰ ਇੰਨੇ ਰੁਪਈਏ ਭੇਜੇ ਆ ਜਾਂ ਦਿੱਤੇ ਆ ਜਾਂ ਲਏ ਆ। ਤੇ ਪਹਿਲੀ ਗੱਲ ਤਾਂ ਇਹ ਨੌਬਤ ਆਵੇ ਨਾ, ਜੇ ਆਈ ਵੀ ਤਾਂ ਆਪਾਂ ਗੂਗਲ ਪੇ ਵਾਲਾ ਸਕੈਨਰ ਤੁਹਾਨੂੰ ਪਾ ਦਾਂਗੇ ਵੀਡੀਓ ਦੇ ਵਿੱਚ, ਕਿਸੇ ਦੇ ਵਿੱਚ ਲਾ ਦਾਂਗੇ। ਜੇ ਹੋਰ ਮੈਸੇਜ ਆਈ ਗਏ, ਜੇ ਨਾ ਆਏ ਤਾਂ ਆਪਾਂ ਲਾਉਂਦੇ ਨਹੀਂ, ਖਾਤਾ ਵੀ ਲਾ ਦਾਂਗੇ, ਵੈਸੇ ਆਪਾਂ ਨੂੰ ਲੋੜ ਹੀ ਨਹੀਂ, ਹੈ ਨਾ। ਜੇ ਆਈ ਗਏ, ਜੇ ਉਦੋਂ ਪਹਿਲਾਂ ਪਹਿਲਾਂ ਕੋਈ ਹੱਲ ਹੋਈ ਗਿਆ, ਆਪਾਂ ਉਵੇਂ ਉਵੇਂ ਇੰਟਰਵਿਊਆਂ ਜਿਹੜੀਆਂ ਕਰੀ ਚੱਲਾਂਗੇ। ਹੁਣ ਗੱਲ ਕਰਦੇ ਹਾਂ ਬਾਈ ਆਪਾਂ ਆਂਡਿਆਂ ਦੀ ਸਮੱਸਿਆ ਬਾਰੇ।
ਵਿੱਚ ਬਹੁਤ ਭਰਾ ਨਾ ਇੰਟਰਵਿਊ ਦੇਖਦੇ ਨਹੀਂ ਹੈਗੇ, ਪੂਰੀ ਇੰਟਰਵਿਊ ਦੇਖਿਆ ਕਰੋ, ਗੱਲ ਜਿਹੜੀ ਕੰਮ ਦੀ ਹੁੰਦੀ ਆ ਉਹ ਲਿਖ ਲਿਆ ਕਰੋ, ਕਿਉਂਕਿ ਦਿਮਾਗ ਦੇ ਵਿੱਚ ਬਹੁਤ ਕੁਝ ਚੱਲਦਾ ਰਹਿੰਦਾ ਕਰਕੇ ਆਪਾਂ ਭੁੱਲ ਜਾਂਦੇ ਹਾਂ। ਜਗਦੇਵ ਸਰਪੰਚ ਸੈਦੋਕੇ ਦੀ ਆਪਾਂ ਇੰਟਰਵਿਊ ਕਰੀ ਸੀ ਕੁੱਕੜਾਂ ਦੇ ਵਿਸ਼ੇ 'ਤੇ, ਤੇ ਉਹਨਾਂ ਨੂੰ ਮੈਂ ਪੁੱਛਿਆ ਸੀ ਵੀ ਜਦੋਂ ਮੁਰਗੀਆਂ ਕਈ ਆਂਡੇ ਦੇਣੋਂ ਹਟ ਜਾਂਦੀਆਂ ਤਾਂ ਤੁਸੀਂ ਕੀ ਕਰਦੇ ਹੋ? ਕਿਉਂਕਿ ਮੈਂ ਨਾ ਮੇਰੀ ਆਦਤ ਹੈ, ਜੇ ਤਾਂ ਬੰਦੇ ਨੂੰ ਪਤਾ ਨਾ ਹੋਵੇ ਕਾਸ਼ੇ ਦਾ, ਉਹ ਬੰਦੇ ਨੂੰ ਤਾਂ ਸਵਾਲ ਕਰਨਾ ਬਹੁਤ ਔਖਾ ਲੱਗਦਾ। ਜਿਹਨੂੰ ਪਤਾ ਹੋਵੇ, ਨੌਲੇਜ ਹੋਵੇ, ਉਹ ਸਵਾਲ ਕਰਨੇ ਉਹਨੂੰ ਸੌਖੇ ਲੱਗਦੇ ਤੇ ਮੂਹਰਲੇ ਬੰਦੇ ਨੂੰ ਵੀ ਖੁਸ਼ੀ ਹੁੰਦੀ ਆ ਵੀ ਵਧੀਆ ਯਾਰ ਮੈਨੂੰ ਇਹਨੇ ਆਹ ਸਵਾਲ ਕਰਿਆ ਵੀ ਇਹ ਕੰਮ ਦਾ ਸੀ। ਕਿਸੇ ਨੂੰ ਦੱਸ ਕੇ ਸਵਾਲ ਕਰਾਉਣਾ ਤੇ ਕਾਪੀ 'ਤੇ ਦੱਸ ਕੇ ਕਿਸੇ ਨੂੰ ਇੰਟਰਵਿਊ ਤੋਂ ਪਹਿਲਾਂ ਗੱਲਾਂ ਦੱਸਣੀਆਂ, ਮੈਥੋਂ ਆਹ ਹੀ ਪੁੱਛੀ, ਉਹ ਫਿਰ ਇੰਟਰਵਿਊ ਥੋੜ੍ਹੀ ਹੋ ਗਈ, ਉਹ ਤਾਂ ਫਿਰ ਪੇਡ ਪ੍ਰਮੋਸ਼ਨ ਹੋ ਗਈ ਵੀ ਤੂੰ ਪੈਸੇ ਲੈ ਲਾ, ਮੇਰੀ ਪ੍ਰਮੋਸ਼ਨ ਕਰ ਦੇ, ਮੈਂ ਪੰਜ ਸੱਤ ਲੱਖ ਰੁਪਈਆ ਕਬੂਤਰਾਂ ਦਾ ਵੱਟ ਲੂੰ, ਵੇਚ ਦੂੰਗਾ। ਆਹ ਮੈਂ ਜਿਵੇਂ ਘੋੜਿਆਂ ਵਰੀ ਹੁੰਦਾ ਸੀ ਕੰਮ ਵੀ, ਜਾਂ ਤੂੰ ਮੈਂ ਪੰਜ ਚਾਰ ਚੇਲੇ ਬਣਾ ਲੂੰਗਾ, ਅੱਠ ਦਸ ਲੱਖ ਰੁਪਈਆ ਉਹਦੇ 'ਚ ਵੱਟ ਲੂੰ, ਵੀ ਤੂੰ ਆਹ ਫੁੱਲ ਸਿਰੇ ਦੀਆਂ ਗੱਲਾਂ ਆਹੀ ਕਰਨੀਆਂ ਗੱਪ ਛੜੱਪਾ। ਆਪਾਂ ਅੱਜ ਤੱਕ ਇਹ ਕੰਮ ਨਾ ਕਰਿਆ, ਨਾ ਕਰੀਏ, ਨਾ ਗੁਰੂ ਮਹਾਰਾਜ ਕਰਾਵੇ, ਤਾਂ ਆਉਣਾ ਹੀ ਰਹੂ। ਤੇ ਜੇ ਕਿਸੇ ਦੀ ਕਰਨੀ ਤਾਂ ਨਹੀਂ ਕਰਨੀ, ਜੇ ਕਿਸੇ ਦੀ ਕਰਾਂਗੇ ਤਾਂ ਹੀ ਕਰਾਂਗੇ, ਵੀ ਠੋਕ ਕੇ ਗੱਲਾਂ ਹੋਣਗੀਆਂ ਜਿਹੜੀਆਂ ਹੋਣਗੀਆਂ, ਆਪਾਂ ਕਿਸੇ ਦੀ ਉਹ ਨਹੀਂ ਕਰਦੇ ਵੀ ਪਹਿਲਾਂ ਬਾਈ ਤੂੰ ਲਿਖ ਕੇ ਦੇ। ਤੇ ਬਾਈ ਜਗਦੇਵ ਸਰਪੰਚ ਜੀ ਨੇ ਦੱਸਿਆ ਸੀ ਵੀ ਜਦੋਂ ਸਾਡੀਆਂ ਮੁਰਗੀਆਂ ਆਂਡੇ ਬੰਦ ਹੋ ਜਾਂਦੀਆਂ ਤਾਂ ਅਸੀਂ ਜਿਹੜੇ ਦੇਸੀ ਆਂਡੇ ਹੁੰਦੇ ਆ ਸਿਆਲਾਂ ਦੇ ਵਿੱਚ ਪਾਉਣੇ ਆ, ਅਸੀਂ ਗਿਆਰ੍ਹਵੇਂ ਬਾਰ੍ਹਵੇਂ ਮਹੀਨੇ ਦੇ ਵਿੱਚ ਵੀਹ ਪੱਚੀ ਜਿਹੜੇ ਦੇਸੀ ਆਂਡੇ ਲੈ ਲੈਣੇ ਆ ਘਰ ਦੀਆਂ ਮੁਰਗੀਆਂ ਦੇ, ਫਾਰਮ ਵਾਲੀਆਂ ਦੇ ਨਹੀਂ, ਕਿਉਂਕਿ ਹੁਣ ਫਾਰਮਾਂ 'ਚ ਵੀ ਦੇਸੀ ਆਂਡੇ ਮਿਲਣ ਲੱਗ ਗਏ ਫਾਰਮੀ ਵਾਂਗੂ, ਚਿੱਟੇ ਆਂਡਿਆਂ ਵਾਂਗੂ। ਕਾਰਨ ਕਿ ਉਹ ਫੀਡ ਨਾਲ ਤਿਆਰ ਕਰ ਲੈਂਦੇ ਆ, ਮੁਰਗੇ ਨਹੀਂ ਛੱਡੇ ਹੋਏ ਉਹਨਾਂ ਦੇ। ਆਪਾਂ ਨੂੰ ਚਾਹੀਦੇ ਆ ਮੁਰਗਿਆਂ ਦੇ ਆਂਡੇ, ਮੁਰਗਿਆਂ ਤੋਂ ਬਣਦੇ ਆ ਜਿਹੜੇ ਮੁਰਗੀਆਂ 'ਚ, ਸਮਝ ਹੀ ਗਏ ਹੋਣਗੇ ਜਿਹੜੇ ਸ਼ਿਕਾਰੀ ਭਰਾ, ਜਿਵੇਂ ਕਬੂਤਰੀਆਂ 'ਚ ਬਣਦੇ ਆ ਉਹ ਚੀਜ਼, ਵੀ ਆਪਾਂ ਨੂੰ ਮੁਰਗੀਆਂ ਦੇ ਆਂਡੇ ਉਹ ਚਾਹੀਦੇ ਜਿਹੜੀਆਂ ਮੁਰਗਿਆਂ ਨਾਲ ਛੱਡੀਆਂ ਹੋਈਆਂ। ਉਹ ਵੀਹ ਪੱਚੀ ਆਂਡੇ ਲੈ ਲੈਣੇ ਆ, ਦੋ ਤਿੰਨ ਕਿੱਲੋ ਲੈ ਲੈਣਾ ਬਾਜਰਾ, ਬਾਈ ਨੇ ਦੱਸਿਆ ਸੀ। ਤੇ ਵੀ ਉਹਨੂੰ ਆਂਡਿਆਂ ਨੂੰ ਭੰਨ ਕੇ ਸਮਾਰ ਕੇ ਉਹਦੇ ਵਿੱਚ ਜਾਣੀ ਕਿ ਬਾਜਰਾ ਉਹੋ ਜਿਹੇ ਹਿਸਾਬ ਨਾਲ ਧੋ ਕੇ ਸੁਕਾ ਲੈਣਾ, ਪੰਜ ਸੱਤ ਕਿੱਲੋ ਲੈ ਲਿਓ, ਸੁਕਾ ਲਿਓ। ਵੀ ਸੁਕਾ ਕੇ ਉਹਦੇ ਵਿੱਚ ਨਾ ਆਂਡਿਆਂ ਨੂੰ ਸਮਾਰ ਕੇ ਉਹਨੂੰ ਮਾਲਿਸ਼ ਕਰ ਲੈਣੀ ਹੈ ਬਾਜਰੇ ਦੀ, ਸੁਕਾ ਕੇ। ਜਦੋਂ ਬਾਜਰਾ ਧੁੱਪੇ ਸੁਕਾ ਲਿਆ, ਪਾਣੀ ਸੁੱਕ ਗਿਆ ਉਹਦਾ ਧੋਤੇ ਤੋਂ, ਉਦੋਂ ਬਾਅਦ ਉਹਨੂੰ ਆਂਡਿਆਂ ਦੇ ਵਿੱਚ ਮਿਕਸ ਕਰ ਲੈਣਾ, ਉਹਨੂੰ ਸੁਕਾ ਲੈਣਾ ਸਮਾਰ ਕੇ ਧੁੱਪੇ ਰੱਖ ਕੇ। ਧੁੱਪੇ ਰੱਖੋ, ਛਾਵੇਂ ਰੱਖੋ, ਜਾਣੀ ਕਿ ਉਹ ਅੱਡੋ ਅੱਡ ਆ। ਤੇ ਬਾਈ ਤਾਂ ਕਹਿੰਦਾ ਸੀ ਵੀ ਧੁੱਪੇ ਰੱਖ ਕੇ ਸੁਕਾ ਲਓ ਤਾਂ ਵੀ ਵਧੀਆ, ਜੇ ਛਾਵੇਂ ਰੱਖ ਕੇ ਸੁਕਾ ਲਓਗੇ ਤਾਂ ਵਧੀਆ, ਪਰ ਛਾਵੇਂ ਸੁੱਕਦਾ ਨਹੀਂ, ਆਪਾਂ ਨੂੰ ਪਤਾ ਹੈ ਨਾ, ਉਹ ਦਿਨ ਹੀ ਇਹੋ ਜਿਹੇ ਹੋ ਜਾਂਦੇ ਆ। ਉਦੋਂ ਬਾਅਦ ਕੀ ਕਰਨਾ, ਉਹ ਬਾਈ ਕਹਿੰਦਾ ਪੀਪੀ 'ਚ ਪਾ ਲਓ, ਦੋ ਤਿੰਨ ਮੁੱਠੀਆਂ ਜਿਹੜੀਆਂ ਅਸੀਂ ਮੁਰਗੀਆਂ ਨੂੰ ਅਸੀਂ ਪਾ ਦਿੰਦੇ ਹਾਂ ਵੀ ਉਹ ਖਾਈ ਜਾਂਦੀਆਂ, ਵੀ ਰਲਵਾਂ ਦਾਣਾ, ਵੀ ਵਿੱਚ ਉਹ ਦਾਣੇ ਚੁਗਣੀ ਚੁਗਣ। ਤੇ ਕਹਿੰਦੇ ਵੀ ਮੁਰਗੀਆਂ ਨੂੰ ਬਾਈ ਕਹਿੰਦਾ ਵੀ ਆਂਡੇ ਬੰਦ ਨਹੀਂ ਹੁੰਦੀਆਂ। ਤੇ ਮੈਂ ਬਾਈ ਨੂੰ ਇਹ ਪੁੱਛਿਆ ਵੀ ਕਬੂਤਰਾਂ ਨੂੰ ਵੀ ਕਰ ਸਕਦੇ ਆ। ਮੇਰੇ ਦਿਮਾਗ ਦੇ ਵਿੱਚ ਬਹੁਤ ਦਿਨਾਂ ਦੀ ਗੱਲ ਘੁੰਮੀ ਜਾਂਦੀ ਸੀ ਆਂਡਿਆਂ ਦੇ ਵਿਸ਼ੇ 'ਤੇ, ਵੀ ਬਾਈ ਬਹੁਤ ਫੋਨ ਲਾਉਂਦੇ ਸੀ ਬਾਈ ਆਂਡਿਆਂ ਨੂੰ ਬੰਦ ਹੋ ਗਈਆਂ, ਮੇਰੇ ਆਪਦੇ ਵੀ ਬੰਦ ਹੋਏ, ਮੈਂ ਕਿਉਂ ਝੂਠ ਮਾਰੀਏ, ਪਰ ਮੈਂ ਇੱਥੇ ਆਪਣੇ ਥੋੜ੍ਹਾ ਜਿਹਾ ਪਰਹੇਜ਼ ਬਾਈ ਆਂਡਿਆਂ ਦਾ, ਘਰੇ ਵੀ ਨਹੀਂ ਵੜਨ ਦਿੰਦੇ ਸੀ ਹੁਣ, ਕਿਉਂਕਿ ਹੁਣ ਕਬੂਤਰ ਵੀ ਹੈ ਨਹੀਂ ਘਰੇ, ਅਤੇ ਉਦੋਂ ਆਪਾਂ ਘਰੇ ਵਰਤਿਆ ਨਹੀਂ ਆਂਡਾ, ਆਪਣੇ ਵੜਨ ਨਹੀਂ ਦਿੰਦੇ ਸੀ ਵੀ ਆਂਡਾ ਮੀਟ ਲੈ ਕੇ ਨਹੀਂ ਆਉਣਾ ਹੈ ਨਾ। ਅਤੇ ਉਹ ਜਿਹੜਾ ਤੁਸੀਂ ਕਰਕੇ ਕਬੂਤਰਾਂ ਨੂੰ, ਮੈਂ ਪੁੱਛਿਆ ਬਾਈ ਨੂੰ ਪਾ ਸਕਦੇ ਹੋ, ਉਹ ਕਹਿੰਦਾ ਯਾਰ ਬਹੁਤ ਵਧੀਆ ਚੀਜ਼ ਆ ਬਾਈ, ਕਹਿੰਦਾ ਵੀ ਜੇ ਤੁਸੀਂ ਪਾ ਦਿਆ ਕਰੋ ਵੀ ਬੈਸਟ ਚੀਜ਼ ਆ। ਉਹ ਇੰਟਰਵਿਊ ਹੀ ਆਪਣੀ ਮੁਰਗਿਆਂ ਦੀ ਕਰੀ ਕਰਕੇ ਉਹ ਇੰਟਰਵਿਊ ਕਿਸੇ ਨੇ ਦੇਖੀ ਹੋਈ ਨਹੀਂ। ਮੈਂ ਤਾਂ ਹੀ ਕਹਿਣਾ ਨਾ ਵੀ ਇੰਟਰਵਿਊ ਜਿਹੜੀ ਕਰਦਾ ਹੁੰਦਾ ਦੇਖਿਆ ਕਰੋ, ਸਵਾਲ ਮੇਰੇ ਸਾਰੇ ਕੰਮ ਦੇ ਪੁੱਛੇ ਵੀ ਹੁੰਦੇ ਅਗਲੇ ਨੂੰ। ਉਹ ਬਾਈ ਕਹਿੰਦਾ ਵੀ ਮਾਲਿਸ਼ ਕਰਕੇ, ਮੈਂ ਕਹਿਣਾ ਵੀ ਤੁਸੀਂ ਬਾਜਰਾ ਲੈ ਕੇ ਮਾਲਿਸ਼ ਕਰਕੇ ਵਿੱਚ ਗੁੱਲੀ ਡੰਡਾ ਵੱਧ ਪਾ ਲਓ, ਹਨਾ। ਵੈਸੇ ਮੈਂ ਬਾਜਰੇ ਨੂੰ ਲੋ ਨਹੀਂ ਕਰਦਾ, ਮੇਰੀ ਪਹਿਲੇ ਦਿਨ ਤੋਂ ਮੇਰੀ ਸੋਚ ਅੱਡੋ ਅੱਡ ਹੁੰਦੀ ਆ। ਮੇਰੀ ਸੋਚ ਇਹ ਆ ਵੀ ਮੈਂ ਨਹੀਂ ਕਹਿੰਦਾ ਵੀ ਬਾਜਰਾ ਪਾਓ, ਕਿਉਂਕਿ ਮੇਰਾ ਦਿਮਾਗ ਯਾਰ ਉੱਥੇ ਹੀ ਖੜਾ, ਜਿਵੇਂ ਮੈਨੂੰ ਪਹਿਲੇ ਦਿਨ ਤੋਂ ਸਮਝਾਇਆ ਵਾ ਨਾ ਵੀ ਇਹਦੇ ਨਾਲ ਬਿਮਾਰੀ ਜਾਂ ਕੈਂਕਰ ਦੀ ਪੈਂਦੀ ਆ ਜਾਂ ਕੁਛ ਵੀ ਇਹਦੇ ਨਾਲ ਹੁੰਦੀ ਆ। ਉਹ ਜਦੋਂ ਦਾ ਮੈਨੂੰ ਡਾਕਟਰ ਨੇ ਕਿਹਾ ਵੀ ਆਹ ਨਹੀਂ ਪਾਈ ਦੀ ਹੁੰਦੀ ਖੁਰਾਕ ਕਬੂਤਰਾਂ ਨੂੰ, ਪਰ ਤੁਸੀਂ ਬਾਈ ਨੇ ਦੱਸਿਆ ਤਾਂ ਪਾ ਕੇ ਜਿਹੜਾ ਤਜਰਬਾ ਤੁਸੀਂ ਥੋੜ੍ਹੇ ਕਬੂਤਰਾਂ 'ਤੇ ਕਰ ਸਕਦੇ ਹੋ। ਅਤੇ ਉਹਦੇ ਨਾਲ ਵੀ ਬਾਈ ਕਹਿੰਦਾ ਸੀਗਾ ਵੀ ਆਂਡੇ ਧਰਨਗੇ ਹੀ ਧਰਨਗੇ, ਵੀ ਪੱਕੀ ਗਰੰਟੀ ਵਾਲਾ ਕੰਮ ਹੀ ਆ ਵੀ ਅੱਡੋ ਅੱਡ ਕਰ ਦੇਵੇ ਕਬੂਤਰ ਕਬੂਤਰੀਆਂ, ਵੀ ਉਹਨਾਂ ਨੂੰ ਖੁਰਾਕ ਪਾਵੇ ਗਿਆਰ੍ਹਵੇਂ ਬਾਰ੍ਹਵੇਂ ਮਹੀਨੇ ਇਹ ਚੀਜ਼ਾਂ, ਅਤੇ ਉਦੋਂ ਬਾਅਦ ਅੱਡੋ ਅੱਡ ਜਦੋਂ ਕਰੇ ਵਾ ਫਿਰ ਦੂਜੇ ਤੀਜੇ ਮਹੀਨੇ ਜੋੜੇ ਲਾ ਦੇਵੇ। ਅਤੇ ਡੀਵਾਰਮਿੰਗ ਜ਼ਰੂਰ ਆਪਾਂ ਨੂੰ ਕਰਨੀ ਚਾਹੀਦੀ ਹੈ। ਇਹ ਬਾਈ ਨੇ ਦੱਸੀ ਸੀ ਜਿਹੜੀ ਆਪਾਂ ਤੁਹਾਨੂੰ ਉਹ ਕਹਾਣੀ ਦੱਸੀ ਹੈ ਬਾਈ। ਗਾਹਾਂ ਤੁਹਾਡੇ ਕਰਮ, ਤੁਹਾਡੇ ਧਰਨ ਨਾ ਧਰਨ, ਉਹ ਤੁਹਾਡੇ ਮੁਕੱਦਰਾਂ ਦੀ ਖੇਡ ਆ, ਹਨਾ। ਜਿਵੇਂ ਆਪਾਂ ਕਹਿ ਦਈਏ ਵੀ ਧਰਨਗੇ ਹੀ ਧਰਨਗੇ, ਉਹ ਹੁਣ ਕੋਈ ਪਤਾ ਨਹੀਂ ਕਿਸੇ ਕਬੂਤਰ ਦੇ ਵਿੱਚ ਕੋਈ ਨੁਕਸ ਵੀ ਹੁੰਦਾ, ਕੋਈ ਵਾਇਰਸ ਹੁੰਦਾ, ਕੋਈ ਬਿਮਾਰੀ ਹੁੰਦੀ ਆ, ਜਾਂ ਕਿਸੇ ਦੇ ਸ਼ੁਕਰਾਣੂ ਹੀ ਮੁੱਕ ਗਏ, ਜਾਂ ਆਪਾਂ ਕਹਿ ਦਿੰਦੇ ਹਾਂ ਵੀ ਆਂਡੇਦਾਨੀ ਵਾਲੀ ਖਰਾਬ ਹੀ ਹੋ ਗਿਆ ਸਿਸਟਮ ਕਬੂਤਰੀਆਂ ਦਾ, ਤਾਂ ਉਹਦਾ ਆਪਾਂ ਕੀ ਕਰਾਂਗੇ, ਹਨਾ। ਅਤੇ ਇੱਕ ਆਪਾਂ ਅੱਜ ਗੱਲ ਕਰਦੇ ਹਾਂ ਕਲੀ ਬਾਰੇ। ਬਹੁਤ ਭਰਾ ਨਾ ਵੀ ਮੈਂ ਦੇਖਦਾ ਕਲੀ ਸੁੱਟਦੇ ਆ, ਬਿਮਾਰੀ ਫਿਰ ਵੀ ਆ ਜਾਂਦੀ ਆ। ਬੜਿਆਂ ਦੇ ਫੋਨ ਆਉਂਦੇ ਆ, ਮੈਸੇਜ ਆਉਂਦੇ ਆ, ਬਾਈ ਯਾਰ ਤੂੰ ਕਹਿੰਦਾ ਸੀ ਕਲੀ ਕਲੀ ਇੱਕ ਚੀਜ਼ ਵਧੀਆ ਜ਼ਰੂਰ ਆ, ਇੱਕ ਗੱਲ ਆਪਾਂ ਮੰਨੀਏ, ਪਰ ਹੱਥਾਂ ਦਾ ਵਾਇਰਸ ਨਹੀਂ ਹਟਾ ਸਕਦੀ ਕਲੀ। ਸਭ ਤੋਂ ਵੱਡਾ ਵਾਇਰਸ ਆਪਣੇ ਹੱਥ ਲੈ ਕੇ ਆਉਂਦੇ ਆ। ਪੈਰਾਂ ਤੋਂ ਤਾਂ ਜਿਹੜਾ ਆਉਣਾ ਹੀ ਆਉਣਾ, ਉਹ ਤਾਂ ਆਪਾਂ ਰੋਕ ਲਿਆ ਕਲੀ ਪਾ ਕੇ, ਪਰ ਜਿਹੜੇ ਹੱਥਾਂ ਦਾ ਜਾਂ ਕੱਪੜਿਆਂ ਦਾ ਜੇ ਕਿਸੇ ਕਬੂਤਰ ਫੜ ਕੇ ਦੇਖਣੇ, ਉਹ ਵਾਇਰਸ ਆਪਾਂ ਕਿਵੇਂ ਹਟਾ ਲਾਂਗੇ? ਸਾਰਾ ਵਾਇਰਸ ਆਉਂਦਾ ਜਦੋਂ ਕਬੂਤਰ ਕਬੂਤਰਾਂ ਨਾਲ ਖਹਿੰਦੇ ਆ ਅਤੇ ਜਾਂ ਆਪਣੇ ਹੱਥਾਂ ਦਾ ਆਉਂਦਾ, ਜਾਂ ਕਬੂਤਰ ਬਾਹਰ ਬਹਿ ਕੇ ਆਉਂਦੇ ਆ, ਜਾਂ ਕਿਸੇ ਦਾ ਕਬੂਤਰ ਫੜ ਲਿਆ, ਲੈ ਲਿਆ, ਠੀਕ ਆ, ਉਹਨੂੰ ਦੇਤਾ, ਉਹ ਤੋਂ ਲਿਆਂਦਾ, ਜਾਂ ਤਾਂ ਇਹਨੂੰ ਪੰਦਰਾਂ ਵੀਹ ਦਿਨ ਕੋਈ ਅੱਡ ਖੁੱਡਾ ਪਾ ਕੇ ਰੱਖੋ, ਉੱਥੇ ਹੀ ਛੱਡੋ, ਉੱਥੇ ਦਾਣੇ ਵੀ ਬੰਦਾ ਅਲੱਗ ਪਾਵੇ ਉਹਨਾਂ ਨੂੰ ਪੰਦਰਾਂ ਵੀਹ ਦਿਨ ਇਨਸੂਲੇਟ, ਜਿਵੇਂ ਆਪਾਂ ਕਹਿੰਦੇ ਨੇ ਕਰੋਨਾ ਦੇ ਵਿੱਚ ਹੋ ਰਿਹਾ ਸੀ, ਉਹਨੂੰ ਪੰਦਰਾਂ ਵੀਹ ਦਿਨ ਬਾਅਦ ਆਪਦੇ ਕਬੂਤਰਾਂ ਦੇ ਵਿੱਚ ਛੱਡੋ। ਅਤੇ ਜੇ ਕਿਸੇ ਦਾ ਕਬੂਤਰ ਸਾਂਭਣਾ ਵੀ ਹੈ ਤਾਂ ਅਗਲੇ ਦਾ ਸਾਂਭੋ, ਆਪਦੇ ਕਬੂਤਰਾਂ ਕੋਲੇ ਨਾ ਜਾਓ, ਆਪਦੇ ਕਬੂਤਰਾਂ ਨੂੰ ਹੱਥ ਨਾ ਲਾਓ, ਅੱਡ ਹੀ ਹੋਵੇ ਸਾਂਭਣ ਵਾਲਾ ਜਵਾ ਜੁਗਾੜ। ਕਈ ਵਾਰੀ ਕੀ ਆ, ਆਪਾਂ ਥੋੜ੍ਹੇ ਜਿਹੇ ਫਾਇਦੇ ਖਾਤਰ ਵੱਡਾ ਨੁਕਸਾਨ ਕਰਕੇ ਬਹਿ ਜਾਂਦੇ ਹਾਂ। ਉਹ ਚੀਜ਼ਾਂ ਵੀ ਵਾਇਰਸ ਆਪਾਂ ਪੈਰਾਂ ਤੋਂ ਰੋਕ ਲਿਆ, ਹੱਥਾਂ ਤੋਂ ਅਤੇ ਕੱਪੜਿਆਂ ਤੋਂ ਕਿਵੇਂ ਰੋਕ ਲਾਂਗੇ? ਕਲੀ ਇੱਕ ਚੰਗੀ ਚੀਜ਼ ਜ਼ਰੂਰ ਹੈ ਕਬੂਤਰਾਂ ਦੇ ਲਈ, ਕੈਲਸ਼ੀਅਮ ਹੁੰਦਾ ਇਹਦੇ 'ਚ। ਪਰ ਹੁਣ ਕਈ ਬੰਦੇ ਕੈਲਸ਼ੀਅਮ ਦੇ ਤੌਰ ਦੇ ਉੱਤੇ ਕਹਿੰਦੇ ਵੀ ਕਲੀ ਦੇ ਵਿੱਚ ਕੈਲਸ਼ੀਅਮ ਆ, ਉਹ ਕਲੀ ਦੇ ਵਿੱਚ ਕੈਲਸ਼ੀਅਮ ਆ। ਕਲੀ ਸ਼ੁੱਧ ਕਰੀ ਦੇ ਵਿੱਚ ਸਭ ਤੋਂ ਵੱਧ ਕੈਲਸ਼ੀਅਮ ਆ। ਸ਼ੁੱਧ ਕਰੀ ਹੋਈ ਕਲੀ ਚੰਗੀ ਹੁੰਦੀ ਆ, ਨਾ ਕਿ ਇਹ ਕਲੀ ਚੰਗੀ ਹੁੰਦੀ ਹੈ ਜੇ ਕਬੂਤਰਾਂ ਨੂੰ ਦੇਣੀ ਹੈ।
ਉਹ ਬਾਈ ਮਣੀ ਨੇ ਵੀ ਦੱਸਿਆ ਲੁਧਿਆਣੇ ਵਾਲੇ ਨੇ, ਮੈਂ ਤੁਹਾਨੂੰ ਦੱਸਿਆ ਵੀ ਉਹਨੇ ਬਹੁਤ ਗੱਲਾਂ ਜਾਣਕਾਰੀ ਵਾਲੀਆਂ ਦੱਸੀਆਂ, ਪਰ ਜਿਹੜੇ ਤਾਂ ਬੰਦੇ ਉਹਨੂੰ ਸਮਝ ਗਏ ਉਹ ਸਮਝ ਜਾਣਗੇ। ਜਿਹੜੇ ਬੰਦੇ ਨੇ ਐਂ ਕਹਿਤਾ ਵੀ ਇਹ ਤਾਂ ਯਾਰ ਉਹੀ ਇਹ ਤਾਂ ਕਿਤੇ ਨਾਂ ਹੀ ਨਹੀਂ ਸੁਣਿਆ, ਬਸ ਉਹਨਾਂ ਨੇ ਕਿਤੇ ਫਿਰ ਸੁਣਿਆ ਹੀ ਨਹੀਂ। ਉਹ ਬੰਦੇ ਕੋਲੇ ਬਹੁਤ ਕੁਛ ਆ, ਗੁਣਾਂ ਦੀ ਗੁਥਲੀ ਆ ਉਹ। ਪਰ ਜਦੋਂ ਕਹਿੰਦੇ ਹੁੰਦੇ ਆ ਬੰਦਾ ਚਾਰੇ ਪਾਸਿਓਂ ਮਾਰਾਂ 'ਚ ਹੋਵੇ ਨਾ, ਫਿਰ ਉਹਦਾ ਜੀਅ ਨਹੀਂ ਕਰਦਾ ਕੋਈ। ਮੈਂ ਕਹਿਣਾ ਯਾਰ ਉਹ ਬਿਮਾਰੀ ਕਿਹੜੀ ਆ ਜਿਹਦਾ ਉਹਦੇ ਕੋਲ ਇਲਾਜ ਨਹੀਂ। ਉਹ ਬੰਦੇ ਕੋਲੇ ਆਪਣਾ ਆਪਣੇ ਅੱਖੀਂ ਦੇਖੀ ਯਾਰ ਸਾਰਾ ਕੁਛ ਹੀ ਕਰਿਆ ਉਹ ਬੰਦੇ ਨੇ। ਦੋ ਤਿੰਨ ਬੰਦਿਆਂ ਦੇ ਮੈਂ ਆਪ ਕਰਾਏ ਆ ਲੋਟ ਕਬੂਤਰ ਫ੍ਰੀ, ਜਮਾਂ ਸੌ ਚੋਂ ਸੌ ਪੈਸਾ ਕਰਕੇ ਦਿੱਤੇ ਬੰਦੇ ਨੇ। ਬਿਮਾਰੀ ਆਉਣ ਤੋਂ ਪਹਿਲਾਂ ਵੀ ਹੱਲ ਕਰਕੇ ਦਿੱਤਾ ਤੇ ਬਾਜ਼ੀਆਂ ਵੀ ਛੱਡੀਆਂ ਬੰਦੇ ਨੇ, ਪਰ ਮੁੜ ਕੇ ਨਾਂ ਕੌਣ ਲੈਂਦਾ ਬਾਈ। ਫਿਰ ਬੰਦਾ ਪਤਾ ਕੀ ਕਹਿ ਦਿੰਦਾ, ਉਹ ਤੇਰੇ ਵਾਲਾ ਤਾਂ ਫਿਰ ਮੈਂ ਦੇਤਾ ਸੀਗਾ, ਉਦੋਂ ਬਾਅਦ ਨਾ ਮੈਨੂੰ ਇੱਕ ਹੋਰ ਦਵਾਈ ਦਾ ਪਤਾ ਸੀ, ਫਿਰ ਮੈਂ ਉਹ ਦੇਤੀ, ਉਦੋਂ ਬਾਅਦ ਠੀਕ ਹੋ ਗਏ। ਕਾਰਨ ਕੀ ਵੀ ਤੇਰਾ ਨਾਂ ਨਹੀਂ ਲੈਣਾ ਕੋਈ ਨਾ, ਫਿਰ ਦੁਬਾਰੇ ਕਿਹੜਾ ਸੀਜ਼ਨ ਨਹੀਂ ਆਉਣਾ ਜਾਂ ਦੁਬਾਰੇ ਕਿਹੜਾ ਲੋੜ ਨਹੀਂ ਬਣੀ, ਦੁਬਾਰੇ ਕਿਹੜਾ ਬਿਮਾਰੀ ਨਹੀਂ ਆਉਣੀ। ਕੱਲ੍ਹ ਦੇ ਬੰਦੇ ਦਾ ਨਾਂ ਨਹੀਂ ਲੈਣਾ ਵੀ ਇਹਦਾ ਨਾ ਕੋਈ ਨਾਂ ਹੋ ਜਾਏ, ਫਿਰ ਕਹਿੰਦਾ ਨਾਂ ਤਾਂ ਉਹ ਅਕਾਲ ਪੁਰਖ ਮੂਹਰੇ ਚਾਹੀਦਾ ਹੈ ਨਾ। ਤੇ ਮੈਂ ਮੈਂ ਤਾਂ ਕਰਕੇ ਕੰਮ ਚੱਲਦਾ ਸੀ, ਤੂੰ ਹੀ ਤੂੰ ਆ, ਉਹ ਪਰਮਾਤਮਾ ਹੀ ਪਰਮਾਤਮਾ ਨਾ, ਉਹੀ ਕਰਾਉਂਦਾ ਸਾਰਾ ਕੁਝ। ਕਲੀ ਸ਼ੁੱਧ ਕਲੀ ਹੁੰਦੀ ਹੈ ਜਿਹੜੀ ਬਾਈ, ਉਹ ਬਾਈ ਨੇ ਸਹੀ ਚਲੋ ਉਨਾ ਹੀ ਮਿਹਨਤ ਕੋਈ ਕਰਦਾ ਨਹੀਂ ਵੀ ਘੜੇ 'ਚ ਪਾ ਲਓ ਉਹਨੂੰ ਛਾਣਾ ਦੇਈ ਚੱਲੋ, ਉਹ ਇੰਨੀ ਮਿਹਨਤ ਨਹੀਂ ਹੁੰਦੀ। ਜਰਦੇ ਵਾਲੀ ਕਲੀ ਨਾ, ਜਰਦੇ ਵਾਲੀਆਂ ਜਿਹੜੀਆਂ ਵੱਡੀਆਂ ਥੋਕ ਦੀਆਂ ਦੁਕਾਨਾਂ ਹੁੰਦੀਆਂ ਸ਼ਹਿਰਾਂ ਦੇ ਵਿੱਚ ਆਮ, ਉੱਥੋਂ ਤੁਸੀਂ ਵੱਡੇ ਪੈਕਟ ਵੀ ਲੈ ਸਕਦੇ ਹੋ, ਉੱਥੋਂ ਮਿਲ ਜਾਂਦੇ ਆ। ਕਲੀ ਦੀ ਐਡੀ ਕੁ ਪੁੜੀ ਹੁੰਦੀ ਆ ਉਹ, ਅਤੇ ਉਹ ਕਈ ਪੁੜੀਆਂ ਹੁੰਦੀਆਂ ਉਹ ਵੀ ਮਿਲ ਜਾਂਦਾ, ਵੱਡਾ ਪੈਕਟ ਵੀ ਮਿਲ ਜਾਂਦਾ ਕਲੀ ਵਾਲਾ, ਛੋਟੀਆਂ ਛੋਟੀਆਂ ਸ਼ੀਸ਼ੀਆਂ ਵੀ ਮਿਲ ਜਾਂਦੀਆਂ, ਉਹ ਲੈ ਆਉਣੀਆਂ, ਉਹ ਲੈ ਆਓ। ਇੱਕ ਕੱਪ ਦੇ ਵਿੱਚ ਪਾਣੀ ਪਾ ਲਓ ਥੋੜ੍ਹਾ ਜਿਹਾ, ਉਹਨੂੰ ਉਹਦੇ ਵਿੱਚ ਘੋਲ ਲਓ, ਚੰਗੀ ਤਰ੍ਹਾਂ ਗਾੜ੍ਹੀ ਕਰ ਲਓ। ਉਹ ਜਦੋਂ ਦੋ ਤਿੰਨ ਦਿਨਾਂ ਬਾਅਦ ਨਾ ਕੁੱਜਿਆਂ ਦੇ ਵਿੱਚ ਤੁਸੀਂ ਆਪਦਾ ਕੋਈ ਇੱਕ ਛੋਟੀ ਜਿਹੀ, ਜਿਵੇਂ ਆਪਾਂ ਬੁਰਸ਼ ਕਹਿ ਦਿੰਦੇ ਹਾਂ ਜਾਂ ਕੋਈ ਵੀ ਚੀਜ਼, ਉਹਦੇ ਨਾਲ ਐਂ ਕਰਕੇ ਚਾਰੇ ਪਾਸੇ ਜਦੋਂ ਕੁੱਜੇ ਧੋਣੇ ਆ ਧੋ ਕੇ ਐਂ ਮਾਰਤਾ, ਨਾਲੇ ਤਾਂ ਤੁਹਾਡੇ ਕੁੱਜਿਆਂ 'ਚ ਜਿਲਬ ਨਹੀਂ, ਨਾਲੇ ਕੁੱਜਿਆਂ 'ਚ ਬਿੱਠ ਨਹੀਂ, ਕੁਛ ਹੋਰ ਨਹੀਂ, ਉਹਦੇ 'ਚ ਜਮਾਂ ਗੰਦ ਨਹੀਂ ਜੰਮਦਾ ਹੈਗਾ। ਜਦੋਂ ਕੁੱਜੇ ਸਾਫ਼ ਕਰੋਗੇ ਉਹੋ ਜਿਹੇ ਦੇ ਉਹੋ ਜਿਹੇ ਫੇਰ। ਉਹ ਕੈਲਸ਼ੀਅਮ ਦੇ ਨਾਲ ਸਭ ਤੋਂ ਵੱਡੀ ਗੱਲ ਇਹ ਹੈ ਵੀ ਉਹਦੇ ਨਾਲ ਅੰਡਿਆਂ ਦੀ ਸਮੱਸਿਆ ਤਾਂ ਆਉਂਦੀ ਹੋਈ ਨਹੀਂ ਛੇਤੀ ਕਿਤੇ। ਦੂਜੀ ਗੱਲ, ਕਬੂਤਰ ਛੇਤੀ ਬਿਮਾਰ ਨਹੀਂ ਹੁੰਦੇ। ਕਾਰਨ ਕੀ, ਜਦੋਂ ਕੈਲਸ਼ੀਅਮ ਜ਼ਿਆਦਾ ਹੁੰਦਾ ਨਾ ਜਾਨਵਰਾਂ ਦੇ ਵਿੱਚ, ਇਨਸਾਨਾਂ ਦੇ ਵਿੱਚ ਵੀ ਕੈਲਸ਼ੀਅਮ ਡਾਊਨ ਹੋਣ ਲੱਗ ਗਿਆ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਪਸ਼ੂਆਂ ਦੇ ਵਿੱਚ ਵੀ ਅੱਗੇ ਡਾਕਟਰ ਕਹਿੰਦੇ ਦੁੱਧ 'ਚ ਸਭ ਤੋਂ ਵੱਧ ਕੈਲਸ਼ੀਅਮ ਆ, ਪਰ ਦੁੱਧ 'ਚ ਕੈਲਸ਼ੀਅਮ ਲਵਾਂਗੇ ਕਿੱਥੋਂ? ਪਸ਼ੂਆਂ ਨੂੰ ਤਾਂ ਆਪ ਕੈਲਸ਼ੀਅਮ ਦੇਣਾ ਪੈਂਦਾ, ਪਸ਼ੂਆਂ ਦਾ ਕੈਲਸ਼ੀਅਮ ਘਟੀ ਜਾਂਦਾ, ਪਸ਼ੂਆਂ ਤੋਂ ਕੈਲਸ਼ੀਅਮ ਕਿੱਥੋਂ ਭਾਲਦੇ ਹਾਂ ਆਪਾਂ? ਗੱਲ ਤਾਂ ਇਹ ਹੈ, ਪਸ਼ੂਆਂ ਦੇ ਵਿੱਚ ਆਪ ਦੇ ਵਿੱਚ ਨਹੀਂ ਕੈਲਸ਼ੀਅਮ ਆ ਰਿਹਾ, ਕਿਉਂਕਿ ਪੱਠਿਆਂ ਦੇ ਪਾਉਣੀ ਆਪਾਂ ਉਹੋ ਜਿਹਾ ਕੁਛ ਲੱਗ ਗਏ, ਉਹਨਾਂ ਨੂੰ ਕੈਲਸ਼ੀਅਮ ਆਵੇ ਕਿੱਥੋਂ? ਮੁੱਲ ਦੀਆਂ ਫੀਡਾਂ 'ਤੇ ਹੋ ਗਿਆ, ਆਪ ਫੀਡ ਬਣਾਉਂਦਾ ਨਹੀਂ, ਛੋਲੇ ਨਹੀਂ, ਮੱਕੀ ਨਹੀਂ, ਕੁਛ ਹੋਰ ਨਹੀਂ, ਉਹਨਾਂ ਚੀਜ਼ਾਂ ਦੇ ਵਿੱਚ ਸਭ ਤੋਂ ਵੱਧ ਕੈਲਸ਼ੀਅਮ ਆਉਣਾ, ਉਹ ਆਪਾਂ ਪਾਉਂਦੇ ਨਹੀਂ, ਕਿਉਂ ਆਪਾਂ ਨੂੰ ਐਂ ਲੱਗਦਾ ਵੀ ਮਹਿੰਗੀ ਪੈਂਦੀ ਹੈ, ਖੱਜਲ ਖਵਾਰੀ ਬਾਹਲੀ, ਅਗਲਾ ਕਹਿੰਦਾ ਖੱਜਲ ਕਿਹੜਾ, ਉਹ ਇੱਥੋਂ ਗੱਟਾ ਚੱਕ ਬਣਿਆ ਬਣਾਇਆ ਲਿਆ, ਚਲੋ ਜੀ ਪਾ ਦੇ। ਤਾਂ ਹੀ ਕੈਲਸ਼ੀਅਮ ਲੋਅ ਹੋ ਰਿਹਾ ਪਸ਼ੂਆਂ 'ਚ। ਕੈਲਸ਼ੀਅਮ ਦੀਆਂ ਬੋਤਲਾਂ 'ਤੇ ਲਾਤਾ ਆਪਾਂ ਨੂੰ, ਇੰਨੇ ਐਮ ਐਲ ਦੇ ਦਿਆ ਕਰੋ ਜੀ ਗਾਂ ਨੂੰ, ਇੰਨੇ ਐਮ ਐਲ ਮੱਝ ਨੂੰ।
ਅਤੇ ਉਹ ਚੀਜ਼ ਆ ਵੀ ਇੱਕ ਇਹ ਚੀਜ਼ ਵੀ ਪ੍ਰਭਾਵਿਤ ਕਰਦੀ ਹੈ ਆਪਣੇ ਵੀ ਕੈਲਸ਼ੀਅਮ ਦੇ ਨਾਲ ਹੱਡ ਮਜ਼ਬੂਤ ਹੁੰਦੇ ਹੈਗੇ। ਜਿਹਦੀ ਹੱਡੀ ਮਜ਼ਬੂਤ ਹੋਊ, ਇਮਿਊਨਿਟੀ ਸਿਸਟਮ ਮਜ਼ਬੂਤ ਹੋਊ, ਉਹਦੇ ਬਿਮਾਰੀ ਛੇਤੀ ਹਾਵੀ ਨਹੀਂ ਹੁੰਦੀ। ਬਿਮਾਰ ਕਬੂਤਰ ਨੂੰ ਜਦੋਂ ਆਪਾਂ ਉਹਦੀ ਐਨਰਜੀ ਡਾਊਨ ਹੋ ਜਾਂਦੀ ਹੈ, ਸ਼ੂਗਰ ਲੋ ਹੋ ਜਾਂਦੀ ਹੈ, ਉਦੋਂ ਕਬੂਤਰ ਨੂੰ ਆਪਾਂ ਇੱਕ ਤਾਂ ਬਿਮਾਰੀ ਉਹਨੂੰ ਪਹਿਲਾਂ ਉਤੋਂ ਹੋਰ ਇੰਜੈਕਟ ਕਰ ਦਿੰਦੇ ਹਾਂ, ਉਹਦੇ ਅੰਦਰ ਹੋਰ ਦਵਾਈ ਨਾਲ ਹੋਰ ਬਿਮਾਰੀ ਪੈਦਾ ਕਰ ਦਿੰਦੇ ਹਾਂ। ਲਿਵਰ ਡੈਮੇਜ ਹੋ ਜਾਂਦਾ, ਕਬੂਤਰ ਮਰ ਜਾਂਦਾ। ਉਹਦੇ ਅੰਦਰ ਖੁਰਾਕ ਹੁੰਦੀ ਨਹੀਂ ਪ੍ਰੋਪਰ, ਉਹਨੂੰ ਐਨਰਜੀ ਵਾਲੀ ਕੋਈ ਚੀਜ਼ ਮਿਲਦੀ ਨਹੀਂ, ਕਬੂਤਰ ਨੇ ਮਰ ਜਾਣਾ। ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਸਮਝਣ ਵਾਲੀਆਂ ਵੀ ਕਬੂਤਰ ਨੂੰ ਖੁਰਾਕ ਅਤੇ ਸਹੀ ਚੀਜ਼ ਮਿਲੀ ਚੱਲੇ ਨਾਲ, ਫੇਰ ਦਵਾਈ ਕੰਮ ਕਰੂ। ਖੁਰਾਕ ਆਪਾਂ ਕੁਛ ਦੇਣਾ ਹੈ ਨਹੀਂ ਉਹਨੂੰ, ਦਵਾਈ ਧੱਕ ਦਿੰਦੇ ਹਾਂ। ਕਿਸੇ ਨੇ ਕਹਿ ਤਾ ਉਹਨੇ ਉਹਦੇ 'ਤੇ ਪੰਜ ਦਿਨ ਦਾ ਘੱਟੋ ਘੱਟ ਟਰੀਟਮੈਂਟ ਇੱਕ ਦਵਾਈ ਦਾ, ਅਤੇ ਆਪਾਂ ਦੂਜੇ ਦਿਨ ਹੀ ਦਵਾਈ ਬਦਲ ਦਿੰਦੇ ਹਾਂ, ਤੀਜੇ ਦਿਨ ਹੀ। ਇਹੋ ਜਿਹੀ ਤਾਂ ਕੋਈ ਆਈਟਮ ਹੈ ਹੀ ਨਹੀਂ ਜਿਹੜੀ ਤੀਜੇ ਦਿਨ ਹੀ ਆਪਾਂ ਨੂੰ ਦੂਜੇ ਦਿਨ ਕਹਿ ਦੇ ਵੀ ਅੱਜ ਹੀ ਬਾਈ ਠੀਕ ਹੋ ਜਾਣਗੇ, ਆਹ ਲਾ ਕੇ ਦੇਖ ਲਾ। ਆਪਾਂ ਨਾਲ ਦੀ ਨਾਲ ਉਹਨੇ ਕਿਹਾ ਨਹੀਂ ਅਤੇ ਨਾਲ ਦੀ ਨਾਲ ਦਿੱਤੀ ਨਹੀਂ, ਜਾਂ ਟੀਕਾ ਲਾਇਆ ਨਹੀਂ ਜਾਂ ਕੁਛ ਹੋਰ। ਉਹ ਚੀਜ਼ ਆ ਥੋੜ੍ਹਾ ਜਿਹਾ ਭਰਾ ਆਪਣੇ, ਮੈਂ ਜਿੰਨੀਆਂ ਗੱਲਾਂ ਹੋਣਗੀਆਂ ਮੇਰੇ ਕੌੜੀਆਂ ਹੋਣਗੀਆਂ, ਸੱਚੀਆਂ ਹੋਣਗੀਆਂ, ਤਜਰਬਾ ਕਰੇ ਵਿੱਚ ਉਹ ਗੱਲਾਂ ਦੱਸੂੰਗਾ, ਜਾਂ ਜਿਹੜੇ ਖਿਡਾਰੀ ਨੇ ਦੱਸੀਆਂ ਉਹਦਾ ਨਾਂ ਲਊਂਗਾ ਬਾਕਾਇਦਾ ਉਹਦਾ ਵੀ ਉਹਨੇ ਆਹ ਦੱਸਿਆ ਸੀ, ਉਹ ਗੱਲ ਦੱਸੂੰਗਾ ਮੈਂ। ਊਲ ਜਲੂਲ ਨਾ ਮੈਂ ਛੱਡਾਂ, ਪਰ ਮੈਂ ਇਹੀ ਗੱਲ ਕਹਿਣਾ ਵੀ ਇੱਕ ਵਾਰੀ ਤਜਰਬਾ ਜ਼ਰੂਰ ਕਰਿਓ। ਜੇ ਦਿਮਾਗ ਨਾਲ ਸਿੱਖੋਗੇ ਤਾਂ ਸਿੱਖ ਹੀ ਜਾਓਗੇ, ਸਾਰੇ ਸਿੱਖਦੇ ਆ। ਉੱਡਣੀ ਕਿਸਮਤ ਅਤੇ ਮਿਹਨਤ ਅਤੇ ਨਸਲ। ਕਿਸਮਤ ਬਲਵਾਨ ਹੋਊ, ਤੁਹਾਡੀ ਮਿਹਨਤ ਹੋਊ, ਤੁਹਾਡੇ ਕੋਲ ਸਮਾਂ ਜਾਨਵਰਾਂ ਖਾਤਰ, ਅਤੇ ਜਾਨਵਰ ਤੁਹਾਡੇ ਨਸਲੀ ਨੇ, ਤੁਹਾਨੂੰ ਪਤਾ ਵੀ ਇਹ ਜ਼ੋਰ ਲਾਉਣਗੇ ਲਾਉਣਗੇ। ਆਹ ਫਲਾਨੇ ਵਾਲਾ, ਧਮਕੇ ਵਾਲਾ, ਉਹਨੂੰ ਸਾਈਡ 'ਤੇ ਕੱਢ ਕੇ ਤੁਹਾਡੇ ਕਬੂਤਰ ਬਸ ਜ਼ੋਰ ਲਾਉਣ ਵਾਲੇ ਹੋਣੇ ਚਾਹੀਦੇ ਵੀ ਹਾਂ ਉੱਡਣਗੇ। ਜਦੋਂ ਤੁਸੀਂ ਇਹ ਚੀਜ਼ ਮਗਰ ਪਾਓਗੇ ਨਾ ਵੀ ਆਹ ਉਹਦੇ ਵਾਲਾ ਉਹਦੇ ਵਾਲਾ, ਹੋ ਸਕਦਾ ਅਗਲੇ ਨੇ ਰੰਗ ਦੇਖ ਕੇ ਤੁਹਾਡੇ ਕੋਲ ਆਇਆ ਹੋਵੇ ਕੋਈ, ਉਹ ਚੀਜ਼ ਮਗਰ ਨਾ ਦੀ ਮਿਹਨਤ ਵੱਲ ਅਤੇ ਨਸ ਉਹ ਧਿਆਨ ਦਿਓ ਵੀ ਉੱਡਣ ਵਾਲਾ ਕਬੂਤਰ ਚੰਗਾ, ਬਸ ਨਸਲ ਦਾ ਖਰਾ। ਪਿਛੋਕੜ ਦਾ ਖਬਰ ਕਿੱਥੋਂ ਆਇਆ ਆਪਾਂ ਨੂੰ ਨਹੀਂ ਯਾਰ, ਆਪਾਂ ਨੂੰ ਪਤਾ ਵੀ ਇਹ ਉੱਡਿਆ ਵਿਆ। ਹੁਣ ਖਿਡਾਰੀ, ਵੱਡੇ ਵੱਡੇ ਖਿਡਾਰੀਆਂ ਕੋਲ ਕਿਹੜਾ ਨਸਲ ਦਾ ਘਾਟਾ, ਕਬੂਤਰ ਮੁੱਕ ਗਏ। ਮੁੱਲ ਕਿਉਂ ਲੈਂਦੇ ਆ ਉਹ? ਦੋ ਦੋ ਲੱਖ ਦਾ ਕਬੂਤਰ ਵੀ ਲੈ ਲੈਂਦੇ ਆ, ਲੱਖ ਲੱਖ ਦਾ ਵੀ ਲਿਆਉਂਦੇ ਆ। ਕਾਰਨ ਕਿ ਉਹਨਾਂ ਨੇ ਸਾਹਮਣੇ ਉੱਡਦਾ ਦੇਖਿਆ ਹੁੰਦਾ, ਉਹਨਾਂ ਨੂੰ ਪਤਾ ਹੁੰਦਾ ਵੀ ਇਹ ਉੱਡਿਆ ਵਿਆ, ਬਸ ਇਹ ਲੈਣਾ, ਗੱਲ ਖਤਮ। ਉਹ ਲੈਂਦੇ ਨਹੀਂ ਦੂਜਾ ਕਬੂਤਰ, ਉੱਡਿਆ ਵਾ ਲੈਣਗੇ। ਉਹ ਚੀਜ਼ ਆ ਮੇਰਾ ਭਰਾ ਵੀ ਮੈਂ ਆਪਾਂ ਨਾ ਤਾਂ ਕਿਸੇ ਨੂੰ ਗਲਤ ਗਾਈਡ ਕਰੀਏ ਨਾ ਕੋਈ ਹੋਰ ਆ, ਕਿਉਂਕਿ ਮੇਰਾ ਕਿਹੜਾ ਕਿਸੇ ਨੇ ਯਾਰ ਖੋਹ ਕੇ ਲੈ ਕੇ ਜਾਣਾ ਜਾਂ ਕੁਛ ਹੋਰ ਆ ਨਾ, ਆਪਦੀ ਕਿਸਮਤ ਖਾਣੀ ਆ ਸਾਰਿਆਂ ਨੇ। ਅਤੇ ਆਪਾਂ ਤਾਂ ਇੰਨਾ ਬਹੁਤ ਵੀ ਪਿਆਰ ਮਿਲੀ ਜਾਂਦਾ। ਜੋ ਕੁਛ ਦੱਸਿਆ, ਜੋ ਕੁਛ ਦੱਸਾਂਗੇ ਆਪਾਂ ਸਾਰਾ ਸੱਚ ਅਤੇ ਖਿਡਾਰੀਆਂ ਤੋਂ ਜੋ ਸਿੱਖਿਆ, ਜਿਹੜੇ ਜਿਹੜੇ ਖਿਡਾਰੀਆਂ ਤੋਂ ਇਕੱਲੇ ਇਕੱਲੇ ਖਿਡਾਰੀ ਦਾ ਨਾਂ ਲਵਾਂਗੇ। ਜਿੰਨੇ ਇੰਟਰਵਿਊਆਂ ਕਰੀਆਂ ਸਾਰਿਆਂ ਤੋਂ ਕੁਛ ਨਾ ਕੁਛ ਸਿੱਖਿਆ ਯਾਰ, ਸਾਰਿਆਂ ਦਾ ਨਾਂ ਲਊ ਬਾਬੇ ਦੀ ਕਿਰਪਾ ਨਾਲ। ਅਤੇ ਹੌਲੀ ਹੌਲੀ ਪਰ ਰੂਟੀਨ ਵਾਈਜ਼ ਪਾਈ ਚੱਲਾਂਗੇ ਆਪਾਂ, ਜਿਵੇਂ ਜਿਵੇਂ ਹੋਈ ਜਾਊ ਵਾਰੀ ਨਾਲ ਭਾਗ ਪਾਈ ਚੱਲਾਂਗੇ। ਅਤੇ ਅੱਜ ਵੀ ਸਮੇਂ ਦੇ ਵਿੱਚ ਸਮਾਂ ਕੱਢ ਕੇ ਪਾਉਣ ਦੀ ਕੋਸ਼ਿਸ਼ ਕੀਤੀ ਆ ਵੀਡੀਓ। ਅਤੇ ਕਲੀ ਦਾ ਪ੍ਰਯੋਗ ਤੁਸੀਂ ਇੱਕ ਆਂਡਿਆਂ ਵਾਲਾ ਕਰਕੇ ਜ਼ਰੂਰ ਦੇਖਿਓ ਬਾਈ ਬਣੇ। ਅਤੇ ਵੈਸੇ ਉਹ ਪਰਫੈਕਟ ਆ। ਮੈਂ ਇੱਕ ਵਾਰੀ ਦੱਸਿਆ ਸੀ ਕਿਸੇ ਬੰਦੇ ਨੂੰ ਆਂਡਿਆਂ ਵਾਲਾ, ਤਾਂ ਉਹ ਕਹਿੰਦਾ ਆਪਣੇ ਤਾਂ ਸਹੀ ਹੋ ਗਏ ਬਾਈ ਕਬੂਤਰ, ਊਂ ਤੰਦਰੁਸਤੀ ਹੋ ਗਏ। ਕਹਿੰਦਾ ਚੱਲ ਹੋਰ ਨਹੀਂ ਕਬੂਤਰ, ਕਹਿੰਦਾ ਲਾਲ ਲਾਲ ਹੋ ਗਏ। ਚੱਲ ਉਹਨੂੰ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਬਾਈ। ਅਤੇ ਕਲੀ ਵਾਲਾ ਮੈਂ ਆਪ ਵੀ ਕੀਤਾ, ਜਿੱਥੇ ਆਪਣੇ ਕਬੂਤਰ ਛੱਡੇ ਵੇ ਆ ਅਤੇ ਉੱਥੇ ਵੀ ਕਰਾਇਆ ਅਤੇ ਆਪ ਵੀ ਮੈਂ ਕਰਦਾ ਰਿਹਾ। ਕਲੀ ਵਾਲਾ ਪ੍ਰੋਜੈਕਟ ਬਹੁਤ ਵਧੀਆ ਹੈਗਾ ਵੀ ਕਬੂਤਰ ਛੇਤੀ ਬਿਮਾਰ ਨਹੀਂ ਹੁੰਦੇ। ਕਰਨੀ ਪੰਜ ਚਾਰ ਦਿਨਾਂ ਬਾਅਦ ਵੀ, ਬਾਹਲੀ ਵੀ ਨਹੀਂ ਕਿਤੇ ਊਈਂ ਕਲੀ ਨਾਲ ਡੱਕ ਦੋ ਕੁੱਜੇ, ਉਹ ਕੰਮ ਵੀ ਨਹੀਂ ਕਰਨਾ, ਪਤਲੀ ਪਤਲੀ ਓ ਮਾਰਨੀ ਆ ਇਹ।
ਬਾਹਲੀ ਵੀ ਨਹੀਂ ਮਾਰਨੀ। ਉਹਨੂੰ ਮਾਰ ਕੇ ਕੁੱਜਿਆਂ ਦੇ ਵਿੱਚ ਧੁੱਪੇ ਰੱਖ ਦਿਓ ਪੰਜ ਮਿੰਟ, ਉਦੋਂ ਬਾਅਦ ਪਾਣੀ ਪਾ ਕੇ ਕੁੱਜਿਆਂ ਦੇ ਵਿੱਚ ਰੱਖ ਦਿਓ, ਜਾਂ ਤਿੰਨ ਜਾਂ ਚਾਰ ਦਿਨ ਉਹਨੂੰ ਨੰਗਾਲ ਕੇ ਸਿੱਟ ਦਿਆ ਕਰੋ, ਫੇਰ ਉਹਦੇ ਵਿੱਚ ਪਾਣੀ ਵੀ ਪਾ ਲਿਆ ਕਰੋ। ਕਲੀ ਜਮ੍ਹਾਂ ਨਾ, ਉਹ ਕਲੀ ਉਵੇਂ ਹੀ ਲੱਗੀ ਰਹੇ, ਕੁੱਜਿਆਂ ਨੂੰ ਲਹਿੰਦੀ ਨਹੀਂ, ਉਵੇਂ ਹੀ ਵਰਤੀ ਚੱਲਿਓ ਅਤੇ ਕੋਈ ਦਿੱਕਤ ਨਹੀਂ। ਪੰਜ ਸੱਤ ਦਿਨ, ਦਸ ਦਿਨ, ਪੰਦਰਾਂ ਦਿਨ ਉਹਨੂੰ ਪਿਆ ਰਹਿਣ ਦਿਓ, ਉਦੋਂ ਬਾਅਦ ਫੇਰ ਕੁੱਜੇ ਹੱਥ ਮਾਰ ਕੇ ਧੋ ਕੇ ਫੇਰ ਉਹ ਕਰ ਦਿਓ। ਇਹ ਤੋਂ ਬਾਅਦ ਤੁਹਾਨੂੰ ਕੁੱਜਿਆਂ ਵਾਲੀ ਵੀ ਸਿਸਟਮ ਦੱਸਾਂਗੇ ਵੀ ਕੁੱਜੇ ਕਦੋਂ ਬਦਲਣੇ ਚਾਹੀਦੇ ਆ ਖੁੱਡਿਆਂ ਦੇ ਵਿੱਚੋਂ, ਕਿੰਨੇ ਟਾਈਮ ਬਾਅਦ ਕੁੱਜੇ ਜਿਹੜੇ ਖੁੱਡਿਆਂ ਦੇ ਵਿੱਚੋਂ ਸੁੱਟ ਦੇਣੇ ਚਾਹੀਦੇ ਆ, ਦੁਬਾਰੇ ਉਹਨਾਂ ਦੇ ਵਿੱਚ ਪਾਣੀ ਨਹੀਂ ਪਾਉਣਾ ਚਾਹੀਦਾ। ਉਹਦੇ ਬਾਰੇ ਵੀ ਤੁਹਾਨੂੰ ਵੀਡੀਓ ਪਾਵਾਂਗੇ। ਇਹ ਵੀ ਬਹੁਤ ਵੱਡੀ ਇੱਕ ਜਿਵੇਂ ਕਹਿੰਦੇ ਹੁੰਦੇ ਕਾਰੀਗਰੀ ਆ, ਸਮਝਣ ਵਾਲੀ ਗੱਲ ਆ, ਸੋਚਣ ਵਾਲੀ ਗੱਲ ਆ, ਅਤੇ ਤੁਸੀਂ ਕਰਕੇ ਆਪ ਦੱਸੋਗੇ ਘਰੇ ਵੀ ਹਾਂ ਇਹ ਗੱਲ ਦੇ ਵਿੱਚ ਫਰਕ ਸੀ ਕੁੱਜਿਆਂ ਵਾਲੀ ਗੱਲ ਦੇ ਵਿੱਚ ਜਾਂ ਨਹੀਂ ਸੀ। ਆਪਾਂ ਜ਼ਿੰਦਗੀ ਦੇ ਤਜਰਬੇ ਕਰੇ ਆ, ਤਜਰਬਿਆਂ ਦੇ ਵਿੱਚੋਂ ਸਿੱਖਿਆ। ਬਾਕੀ ਕਿਹਾ ਸੁਣਿਆ ਮਾਫ, ਅਤੇ ਜਿਵੇਂ ਪਰਮਾਤਮਾ ਆਪਣੀ ਡਿਊਟੀ ਜਿਵੇਂ ਜਿਵੇਂ ਲਾਈ ਵੀ ਆ ਉਵੇਂ ਉਵੇਂ ਨਿਭਾਈ ਚੱਲਾਂਗੇ। ਬਾਕੀ ਸਾਰੇ ਖਿਡਾਰੀਆਂ ਦਾ ਤਹਿ ਦਿਲੋਂ ਧੰਨਵਾਦ ਆ ਜਿਨ੍ਹਾਂ ਨੇ ਮੈਨੂੰ ਬਹੁਤ ਜਾਣੀ ਕਿ ਬਰੀਕੀਆਂ ਬਾਰੇ ਚਾਨਣਾ ਪਾਇਆ, ਬਹੁਤ ਕੁਛ ਸਿੱਖਿਆ। ਉਹਨਾਂ ਬਾਰੇ ਵੀ ਜ਼ਰੂਰ ਆਪਾਂ ਇਕੱਲੇ ਇਕੱਲੇ ਖਿਡਾਰੀ ਬਾਰੇ ਆਪਾਂ ਦੱਸੀ ਚੱਲਾਂਗੇ, ਜਿਵੇਂ ਜਿਵੇਂ ਕੋਈ ਨੌਲੇਜ ਦੀ ਗੱਲ ਹੋਊਗੀ ਦੱਸਣੀ, ਉਵੇਂ ਪਾਰਟ ਪਾ ਦਿਆ ਕਰਾਂਗੇ ਅਤੇ ਖਿਡਾਰੀ ਦਾ ਬਾਕਾਇਦਾ ਨਾਂ ਵੀ ਲਿਆ ਕਰਾਂਗੇ। ਠੀਕ ਹੈ ਜੀ। ਅਤੇ ਬਾਕੀ ਨੰਬਰ ਮੇਰਾ ਸਾਰਿਆਂ ਕੋਲ ਹੈਗਾ ਹੀ ਆ, ਅਠਾਨਵੇਂ ਸੱਤ ਸੌ ਅਠਾਹਠ ਸੱਤਰ ਅੱਠ ਸੌ ਉਨਾਸੀ। ਇਕੱਲਾ WhatsApp 'ਤੇ ਮੈਸੇਜ ਕਰ ਦਿਆ ਕਰੋ, ਟਾਈਮ ਹੁੰਦਾ ਰਿਪਲਾਈ ਕਰ ਦਿਆ ਕਰੋ। ਬਾਕੀ ਵੀਰੇ ਵੀ ਆਪਾਂ ਨੂੰ ਇਹ ਤਾਂ ਹੈ ਨਹੀਂ ਹੈ ਨਾ ਵੀ ਆਪਾਂ ਸਾਰਾ ਦਿਨ ਹੀ ਇਹ ਚੀਜ਼ 'ਤੇ ਆ, ਹੋਰ ਵੀ ਕੰਮ ਬਹੁਤ ਨੇ। ਕਿਹਾ ਸੁਣਿਆ ਮਾਫ ਜੀ। ਸਤਿ ਸ਼੍ਰੀ ਅਕਾਲ ਆ ਸਾਰਿਆਂ ਨੂੰ।